ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਉਹੀ ਗੱਲ ਜਿਹੜੀ ਆਪਾਂ ਕਰਦੇ ਹੁੰਦੇ ਆ, ਚੜ ਗਿਆ ਦਿਨ, ਹੋ ਗਈ ਸਵੇਰ, ਰੁੜਕੀ ਵਾਲਿਆ ਕਰਦੇ ਸਫ਼ਰਾਂ ਦੀ ਸ਼ੁਰੂਆਤ। ਲਓ ਜੀ, ਸਫ਼ਰ ਦੀ ਸ਼ੁਰੂਆਤ ਕਰਦੇ ਆ ਅੱਜ। ਨਵਾਂ ਦਿਨ, ਨਵੀਂ ਸਵੇਰ, ਨਵੇਂ ਰਾਹ। ਸੂਬਾ ਪੁਰਾਣਾ ਉਹੀ ਹੋ ਗਿਆ, ਹੁਣ Arunachal Pradesh ਦੇ ਪਹਾੜਾਂ ਦੇ ਵਿੱਚ ਸੜਕਾਂ ਤੇ ਭਜਾਵਾਂਗੇ ਘੋੜਾ ਤੇ ਨਾਲ ਨਾਲ ਤੁਹਾਡੇ ਸਫ਼ਰ ਸਾਂਝਾ ਕਰਦੇ ਜਾਵਾਂਗੇ। ਸਾਰੇ ਜਿੰਨੇ ਵੀ ਆਪਣੇ ਨਾਲ ਜੁੜੇ ਆ, YouTube ਪਰਿਵਾਰ ਆਪਣਾ ਬਣਿਆ ਆ, ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਆਇਓ ਛੱਡਦੇ ਆਂ ਲਗਾਮਾਂ ਘੋੜੇ ਦੀਆਂ ਤੇ ਉਦੋਂ ਪਹਿਲਾਂ ਤੁਹਾਨੂੰ ਦਿਖਾਲਦੇ ਆਂ ਜਿੱਥੇ ਆਪਾਂ ਰੁਕੇ ਸੀਗੇ। Circuit house ਆ ਇਹ ਬਾਸਰ ਦੇ ਵਿੱਚ, Arunachal Pradesh, ਬਾਸਾਰ ਸ਼ਹਿਰ ਦਾ ਨਾਂ ਹੈ। ਸ਼ਹਿਰ ਕਾਫੀ ਵੱਡਾ ਆ ਇਹ। ਤੇ ਆ ਜਾਓ ਫਿਰ ਪਹਿਲਾਂ ਤੁਹਾਨੂੰ ਇਹ ਦਿਖਾਲਦੇ ਆਂ ਤੇ ਫਿਰ ਬਾਹਰ ਜਾ ਕੇ ਕਦੇ ਚਾਹ ਪਾਣੀ ਪੀ ਕੇ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਆਇਆ ਜੀ Circuit House Basar ਦੇ ਵਿੱਚ। ਬਸਾਰ ਵੀ ਕਹਿੰਦੇ ਆ, ਬਾਸਰ ਵੀ ਕਹਿੰਦੇ ਆ। ਪੰਜਾਬੀ 'ਚ ਆਪਣੇ ਬਾਸਰ ਜਿਹਾ ਨਿਕਲਦਾ ਲਫ਼ਜ਼, ਉਹਦਾ ਬਾਸਾਰ ਆ, Arunachal Pradesh। ਤੇ ਇਹ ਬਣਿਆ ਸੀਗਾ ਆਪਣੇ ਦੋ ਹਜ਼ਾਰ ਬਾਰਾਂ, ਸਾ ਦੋ ਹਜ਼ਾਰ ਬਾਰਾਂ ਨਹੀਂ, ਬਾਰਾਂ ਨਵੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼੍ਰੀ ਨਾਬਾਮ ਤੁਕੀ ਚੀਫ ਮਿਨਿਸਟਰ ਨੇ ਕੀਤਾ ਸੀ ਇਹਦਾ ਉਦਘਾਟਨ। ਤੇ ਇੱਥੇ ਆਪਾਂ ਰਾਤ ਰੁਕੇ ਸੀਗੇ ਤੇ ਤੁਹਾਨੂੰ ਆਲਾ ਦੁਆਲਾ ਦਿਖਾਲਦੇ ਆ ਇੱਥੋਂ। ਯਾਨੀ ਕਿ ਇਹ ਆ ਵੀ ਵਿਊ ਬਹੁਤ ਸੋਹਣਾ ਬਣਦਾ, ਉੱਚੀ ਜਗ੍ਹਾ ਤੇ ਆ ਤੇ ਸਾਰਾ ਹੀ ਬਸਾਰ ਦੀਦਾ ਆ ਇੱਥੋਂ ਸ਼ਹਿਰ ਪੂਰਾ। ਇਹ ਕਿੱਥੇ, ਹਾਂ ਦੇਖੋ, ਸਾਰਾ ਹੀ ਸ਼ਹਿਰ ਦੀਦਾ ਆ ਇੱਥੋਂ। ਇੱਧਰ ਬਾਹਲੇ ਵਧੀਆ ਜਗ੍ਹਾ ਤੇ ਬਣਿਆ ਆ, ਉੱਚੀ ਥਾਂ ਤੇ। ਲਓ ਜੀ, ਆ ਬਾਈ ਆਪਣੇ ਅਸਾਮ ਤੋਂ ਆ ਤੇ ਬਾਈਆਂ ਨੇ ਨੰਬਰ ਦਿੱਤਾ ਆਪਾਂ ਨੂੰ ਡਿਬੜੂਗੜ੍ਹ ਤੋਂ, ਇੱਕ ਪੰਜਾਬੀ ਭਰਾ ਦਾ ਰਹਿਣ ਦਾ ਪ੍ਰਬੰਧ ਕਹਿੰਦੇ ਡਿਬੜੂਗੜ੍ਹ ਚ ਉਹ ਕਰ ਦੇਣਗੇ। ਬਹੁਤ ਬਹੁਤ ਧੰਨਵਾਦ ਬਾਈ, ਧੰਨਵਾਦ ਨਾ। ਘੋੜਾ ਆਪਣਾ ਤਿਆਰ ਬਰ ਤਿਆਰ, ਸਮਾਨ ਨਾਲ ਦੱਥਾ ਆਪਾਂ ਲੱਦ ਲਿਆ ਤੇ ਹੁਣ ਛੱਡਦੇ ਆਂ ਲਗਾਮਾਂ ਘੋੜੇ ਦੀਆਂ।
ਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਸਰਕਟ ਹਾਊਸ ਤੋਂ ਬਾਹਰ ਬਾਸਾਰ ਸ਼ਹਿਰ ਦੇ ਵਿੱਚ ਦੋ ਦੋ ਆਪਣੇ ਮੈਦੇ ਦੇ ਬਣੇ ਪਰੌਂਠੇ ਚੰਡ ਕੇ ਛੱਡਤੀਆਂ ਲਗਾਮਾਂ ਆਪਾਂ ਆਪਣੇ ਤੂਫਾਨ ਦੀਆਂ। ਤੇ ਬਾਸਾਰ ਸ਼ਹਿਰ ਦੀ ਜੇ ਆਪਾਂ ਗੱਲ ਕਰੀਏ, ਇੱਥੇ ਪਿੰਡਾਂ 'ਚ ਤਾਂ ਆਪਣੇ ਟਰਾਈਬਲ ਹੀ ਆ, ਇੱਧਰ ਆਦਿਵਾਸੀ ਆ। ਤੇ ਜਿਹੜਾ ਬਾਸਾਰ ਸ਼ਹਿਰ ਆ, ਇੱਥੇ ਜ਼ਿਆਦਾਤਰ ਆਬਾਦੀ ਬਿਹਾਰੀ ਲੋਕਾਂ ਦੀ ਆ, ਬਿਹਾਰ ਵਾਲੇ ਆ, ਜੋ ਵੱਡੀਆਂ ਢਾਬੇ ਕਹਦੀ, ਇੱਧਰ ਢਾਬੇ ਕਹਦੇ, ਹੋਟਲ ਟਾਈਪ ਆ, ਯਾਨੀ ਹੋਟਲ ਤੇ ਆਪਣੇ ਹੋਟਲ ਵਗੈਰਾ, ਕਰਿਆਨੇ ਦੀਆਂ ਦੁਕਾਨਾਂ ਦਕੂਨਾਂ ਜ਼ਿਆਦਾਤਰ ਬਿਹਾਰੀ ਕਰਦੇ ਆ ਸ਼ਹਿਰ ਦੇ ਵਿੱਚ। ਉੱਤੇ ਪਤਾ ਲੱਗ ਜਾਂਦਾ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਸਾਰੇ ਵੀ ਬਿਹਾਰ ਦੇ ਲੋਕ ਆ ਇੱਥੇ। ਤੇ ਕਾਫੀ ਸਮੇਂ ਤੋਂ ਕਹਿੰਦੇ ਆ ਕੇ ਵਸੇ ਆ ਇਹ, ਸੈਟਲ ਹੋਏ ਆ ਪੂਰੇ। ਪੁਰਾਣੇ ਇਹਨਾਂ ਦੇ ਬਜ਼ੁਰਗ ਹੀ ਆਏ ਆ ਇੱਧਰ ਪੁਰਾਣੇ ਸਮਿਆਂ 'ਚ, ਸੈਟਲ ਆ ਪੂਰੇ ਬਿਹਾਰ ਵਾਲੇ ਇੱਧਰ। ਹੁਣ ਤਾਂ ਉਹਦਾ ਪੰਜਾਬ 'ਚ ਵੀ ਸੈਟਲ ਹੀ ਆ ਇਹ। ਇਹਦੀ ਮੱਤ ਮਾਰੀ ਪਈ ਆ ਸਾਰੇ ਭਾਰਤ ਦੀ, ਦੇਖ ਲਓ ਜਿੱਥੇ ਮਰਜ਼ੀ ਚੱਲ ਜਾਓ ਸੈਟਲ ਹੀ ਸੈਟਲ ਆ। ਤੇ ਵੀਹ ਕਿਲੋਮੀਟਰ ਤੱਕ ਈਕੋ ਕੈਂਪ ਨਾਂ ਦੀ ਜਗ੍ਹਾ ਸ਼ੋ ਹੁੰਦੀ ਆ। ਮੈਪ ਤੇ ਪੁੱਛਿਆ ਵਛਿਆ ਵੀ ਆਪਾਂ, ਕਹਿੰਦੇ ਹਾਂ ਉੱਥੇ ਚਾਹ ਪਾਣੀ ਪੀਣ ਦਾ ਹੈਗਾ ਜੁਗਾੜ, ਵੀ ਵੀਹ ਕਿਲੋਮੀਟਰ ਤੱਕ ਕੁਛ ਨਹੀਂ ਆਉਣਾ ਖਾਣ ਪੀਣ ਨੂੰ, ਕੋਈ ਦੁਕਾਨ ਦਕੂਨ ਨਹੀਂ ਆਉਣੀ, ਜਿੱਦਾਂ ਸੁਣਨ ਨੂੰ ਮਿਲਿਆ ਇੱਥੋਂ ਉਸ ਹਿਸਾਬ ਨਾਲ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਚਾਰ ਪੰਜ ਕਿਲੋਮੀਟਰ ਆਪਾਂ ਆ ਵੀ ਗਏ ਆ ਤੇ ਸੱਚੀ ਵੀ ਕੋਈ ਦੁਕਾਨ ਨਹੀਂ ਦਿਖ ਰਹੀ। ਸਮਾਨ ਆਪਾਂ ਚੱਕ ਲਿਆ ਨਾਲ, ਐਨਰਜੀ ਡਰਿੰਕ ਸਟਿੰਗ, ਪੰਜ ਕੁ ਚਾਕਲੇਟਾਂ ਵੀਹਾਂ ਵੀਹਾਂ ਵਾਲੀਆਂ, ਫਰੂਟ ਕੇਕ ਦੋ ਕੁ ਚੱਕ ਲਏ ਆ। ਤੇ ਜਾਤੇ ਵੀਹ ਕਿਲੋਮੀਟਰ ਆਪਾਂ ਕੱਢ ਲੈਣਾ ਆ ਤੇ ਬਾਕੀ ਉੱਥੋਂ ਸਮਾਨ ਦਿੱਤਾ ਲੈ ਲਵਾਂਗੇ ਜੇ ਮੁੱਕ ਗਿਆ ਤਾਂ। ਇਹ ਸਾਈਕਲਿਸਟ ਭਰਾਵਾਂ ਲਈ ਆ, ਜੇ ਕੋਈ ਨਵਾਂ ਬੰਦਾ ਇੱਧਰ ਨੂੰ ਸਫ਼ਰ ਕਰਦਾ, ਪੁਰਾਣਿਆਂ ਤਾਂ ਆਪਣੇ ਭਰਾਵੋ ਫੋਨ ਫਾਨ ਤੇ ਮੱਥਾ ਮਾਰ ਕੇ ਦੇਖ ਲੈਂਦੇ ਆ ਸਾਰੇ ਕੋ, ਆਪਣੇ ਵਰਗਾ ਨਵਾਂ ਤੇ ਪੇਂਡੂ ਬੰਦਾ ਨਹੀਂ ਪਤਾ ਲੱਗਦਾ, ਉਹਦੇ ਲਈ ਜਾਣਕਾਰੀ ਪਾਈ ਆ ਇਹ। ਸਮਾਨ ਦੱਥਾ ਜ਼ਿਆਦਾਤਰ ਤਾਂ ਪਹਾੜਾਂ ਦੇ ਵਿੱਚ ਚੱਕ ਕੇ ਹੀ ਤੁਰੋ, ਤੇ ਜਿੱਥੋਂ ਵੀ ਤੁਰਨਾ ਉੱਥੋਂ ਪਰੌਂਠੇ ਪਰੌਂਠੇ ਪੂੜੀਆਂ ਬਣੀਆਂ ਝੰਬ ਕੇ ਹੀ ਤੁਰੋ। ਐਦਾਂ ਮਾਲਕ ਆਪਣੇ ਆਪ ਜੀ ਸਹਾਈ ਹੋ ਜਾਂਦਾ ਆ। ਆਪਾਂ ਆ ਬੈਗ ਆ ਖੁੱਲ੍ਹਾ ਦੀਦਾ ਜੇ ਤੁਹਾਨੂੰ, ਬੈਗ ਖੋਲ੍ਹਿਆ, ਚੜਾਈ ਚੜ੍ਹਦੇ ਹੀ ਪਿਆਸ ਬਹੁਤ ਲੱਗੇ, ਪਾਣੀ ਪੀਏ। ਜੋ ਪਾਣੀ ਦੀਆਂ ਬੋਤਲਾਂ ਦੇਖੀਆਂ ਦੋਨੇ ਖਾਲੀ। ਮੈਂ ਕਿਹਾ ਯਾਰ ਆਹ ਤਾਂ ਬਹੁਤ ਕੰਮ ਖਰਾਬ ਹੋ ਗਿਆ। ਹਾਲੇ ਬੈਗ ਨੂੰ ਬੰਨਣੇ ਲੱਗੇ ਸੀਗੇ, ਜਾਤੇ ਆ ਮਗਰ ਬਾਈ ਹੁਣੀ ਆ ਗਏ। ਹੈਲੋ ਸਰ। ਤੇ ਬਾਈ ਹੁਣੀ ਆਹ ਪਾਣੀ ਦੀ ਬੋਤਲ, ਹਾਲੇ ਆਪਾਂ ਮੂੰਹ ਟੇਢਾ ਥੱਲੇ ਨੂੰ ਸੀ ਆਪਣਾ ਬੈਗਾਂ ਨੂੰ, ਤੇ ਬਾਈ ਹੁਣੀ ਪਿੱਛੇ ਗੱਡੀ ਰੋਕੀ ਤੇ ਕਹਿੰਦੇ ਪਾਣੀ। ਐਦਾਂ ਫੇਰ ਮਾਲਕ ਆਪੇ ਅੰਗ ਸੰਗ ਤੁਹਾਡੇ ਸਹਾਈ ਹੋ ਜਾਂਦਾ ਸਫ਼ਰਾਂ 'ਚ। ਸਰ thank you, ਪਾਣੀ ਖਤਮ ਥਾ ਬਿਲਕੁਲ। ਬਹੁਤ ਬਹੁਤ ਧੰਨਵਾਦ।
हाँ, होगा ठीक है, आप आ गए और अच्छा।
ਬਿਲਕੁਲ ਬਿਲਕੁਲ ਸਰ, thank you.
जाइए।
ਹਾਂਜੀ, thank you so much sir. ਲਓ ਜੀ, ਬਾਸਾਰ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਆਉਂਦਾ ਛੇ ਮਾਈਲ ਢਾਬਾ, ਵੇਅਰ ਆਵਰ ਹਾਰਟ ਮੀਟਸ। ਤੇ ਅੱਠ ਕਿਲੋਮੀਟਰ ਤੱਕ ਕੋਈ ਪਾਣੀ ਦਾ ਧਾਮ ਝਾਮ ਨਹੀਂ ਹੈਗਾ ਜਾਣੀ। ਤੇ ਚੜਾਈ ਫੁੱਲ ਆ, ਪਹਿਲੇ ਗੇਅਰ 'ਚ ਆਪਣਾ ਘੋੜਾ ਚੜ੍ਹਨ ਡਿਆ ਆ, ਪਹਿਲਾ ਹੀ ਗੇਅਰ ਆ ਇਹਦਾ। ਤੇ ਇੱਥੇ ਪਾਣੀ ਦਾ ਜੁਗਾੜ ਹੈਗਾ ਆ, ਜੇ ਕੋਈ ਸਾਈਕਲਿਸਟ ਭਰਾ ਮੇਰੇ ਵਾਂਗੂ ਕਮਲ ਕੁੱਟਦਾ ਆ, ਪਾਣੀ ਭਰਨ ਦਾ ਚੇਤਾ ਭੁੱਲ ਜਾਂਦਾ ਆ। ਵੈਸੇ ਆ ਚੇਤਾ ਨਹੀਂ ਭੁੱਲਿਆ, ਇੱਕ ਭੁਲੇਖਾ ਸੀਗਾ ਆਪਾਂ ਨੂੰ ਸੀਗਾ ਵੀ ਇੱਕ ਬੋਤਲ ਪਾਣੀ ਦੀ ਆਪਣੇ ਕੋਲ ਹੈਗੀ ਆ, ਤੇ ਇਸ ਕਰਕੇ ਨਹੀਂ ਆਪਾਂ ਭਰਿਆ ਸੀ, ਕਿਉਂਕਿ ਉੱਥੇ ਪਾਣੀ ਹੈ ਨਹੀਂ ਸੀਗਾ ਸਰਕਟ ਹਾਊਸ ਦੇ ਵਿੱਚ। ਇੱਥੇ ਤੱਕ ਕਿ ਵੀ ਟੂਟੀਆਂ 'ਚ ਵੀ ਪਾਣੀ ਨਹੀਂ ਆਉਂਦਾ ਸੀ, ਤਾਂ ਨਹੀਂ ਭਰਿਆ ਸੀਗਾ। ਬਾਕੀ ਹੁਣ ਇੱਥੋਂ ਪਾਣੀ ਭਰ ਲਈਏ ਪਹਿਲਾਂ।
ਫੇਰ ਪਾਣੀ ਭਰ ਕੇ ਚਾਲੇ ਪਾਉਨੇ ਆ ਅੱਗੇ ਨੂੰ।
यूनिवर्सिटी कंपनी।
ਜਿੱਦਾਂ ਆਪਣੇ ਆਹ ਨਰੇਗਾ ਵਾਲੀਆਂ ਬੀਬੀਆਂ ਕੰਮ ਕਰਦੀਆਂ ਹੁੰਦੀਆਂ ਨਾ, ਇੱਧਰ ਇਹ ਆਹ ਰੋਡ ਦਾ ਜਿਹੜਾ ਪ੍ਰਾਈਵੇਟ ਕੰਪਨੀ ਹੈ ਨਾ ਬਾਈ, ਸ਼ਿਵਮ ਕੰਪਨੀ ਹੈ ਨਾ, ਸ਼ਿਵਮ ਕੰਪਨੀ ਆ ਪ੍ਰਾਈਵੇਟ, ਉਹਦੇ ਵਿੱਚ ਬੀਬੀਆਂ ਜੌਬ ਕਰਦੀਆਂ ਆ ਤੇ ਰੋਡ ਦੇ ਆਲੇ ਦੁਆਲੇ ਸਫਾਈ ਦੀ ਜ਼ਿੰਮੇਵਾਰੀ ਇਹਨਾਂ ਦੀ ਆ।
हाँ, प्राइवेट। शिवम।
ਤੇ ਬਾਕੀ ਇੱਧਰ ਵੀ ਆ ਬੀਬੀਆਂ। ਹੈਲੋ ਪੂਰੇ।
नेपाली है, गोरखा।
आप जो है जहाँ अरुणाचल के नहीं हो ना?
नहीं नहीं, हम लोग आ- आसाम का है, ऑल इंडिया का है, ऑल इंडिया का है।
ओ, मैं समझा जहाँ का है, ऑल इंडिया का।
हाँ, गोरखा है।
हाँ, गोरखा नेपाल के हो ना? हाँ, अभी आपका जो बोलते हैं आधार कार्ड वगैरह, शनाख्ती कार्ड इधर का ही है ना?
नहीं नहीं, अभी तो इधर का है। वो सब हम लोग का इधर का ही है।
ਸਹੀ ਸਹੀ, ਭਾਰਤੀ ਆ, ਜਾਣੀ ਇਹ ਵੀ ਭਾਰਤ ਦੇ ਲੋਕ ਆ ਆਪਣੇ।
आज आपका पकड़ लो।
ਤੇ भाई इनका अपना, दीदी आपका अगर माइंड ना करो तो ये पूछ सकता हूँ भाई आपकी सैलरी कितनी की होती है?
उनका होता है पंद्रह से अठारह तक।
पंद्रह हजार तो पंद्रह से अठारह हजार के बीच ना, सही है।
पंद्रह अठारह। हाँ।
तो काम डेली करना पड़ता है जहाँ?
हाँ, डेली होता है, कभी कभी वो रेस्ट मिलता है।
रेस्ट मिलता है, तनख्वाह मिलता है ना उसका भी।
हाँ, वो भी तनख्वाह मिलता है। हाँ हाँ हाँ।
ਸਹੀ ਹੈ, ਸਹੀ ਹੈ, ਸਹੀ ਹੈ ਯਾਰ, ਵਧੀਆ ਤਨਖਾਹ। ਸਾਡੇ ਪੰਜਾਬ 'ਚ ਨਹੀਂ ਇੱਦਾਂ ਪੈਸੇ ਯਾਰ ਦਿੰਦੀ ਸਰਕਾਰਾਂ, ਤਨਖਾਹ ਨਹੀਂ ਦਿੰਦੀਆਂ ਹੈਗੀਆਂ। ਕਈ ਵਾਰ ਤਾਂ ਦੋ ਦੋ ਮਹੀਨੇ
हाँ,
ਬੰਦੇ ਹੀ ਕਰ ਦਿੰਦੀਆਂ, ਮਿਲਦੀਆਂ ਹੀ ਨਹੀਂ।
ये,
ਐਵੇਂ ਨਾ ਕਹਦੇ ਬਦਨਾਮੀ ਕਰਦਾ, ਪਰ ਇਹ ਸੱਚ ਆ। ਠੀਕ ਹੈ ਬਾਈ, ਅੱਛਾ ਲੱਗਾ ਮਿਲ ਕੇ।
ठीक है, ठीक है।
ਲਓ ਜੀ, ਈਗੋ ਨਾਂ ਦੇ ਕੈਂਪ ਜਗ੍ਹਾ ਬਾਰੇ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਉਹਦੇ, ਉਹ ਹੈਗਾ ਆਹ, ਉਹ ਆਪਾਂ ਬ੍ਰਿਜ ਪਾਰ ਕਰ ਆਏ ਆ ਪੁਲ ਤੇ ਰੁਕੇ ਨਹੀਂ, ਉੱਥੇ ਰੁਕਣ ਲੱਗੇ ਸੀ ਤੇ ਜਦ ਤੇ ਉੱਥੋਂ ਜਾਣਕਾਰੀ ਮਿਲੀ ਆ, ਆ ਵੀ ਈਗੋ ਕੈਂਪ 'ਚ ਆਉਂਦੇ ਆ ਆਪਣੇ ਹੋਟਲ ਆ, ਖਾਣਾ ਪੀਣਾ ਸੀਗਾ, ਰੁਕਣਾ ਸੀਗਾ, ਪਰ ਉੱਥੋਂ ਇੱਥੋਂ ਜਾਣਕਾਰੀ ਮਿਲੀ ਆ ਵੀ ਅੱਗੇ ਤਿੰਨ ਕਿਲੋਮੀਟਰ ਤੇ ਕ੍ਰਾਸ ਕਰ ਲਓ ਵੀ ਮੁੜ ਕੇ ਰੋਡ ਗਿਆਰਾਂ ਤੋਂ ਪੰਜ ਬੰਦ ਹੋ ਜਾਂਦਾ ਆ, ਵੀ ਰੋਡ ਰੂਟ ਦਾ ਕੰਮ ਕੋਈ ਚੱਲਦਾ। ਪੁੱਛਿਆ ਰੀਜਨ, ਕਹਿੰਦੇ ਰੋਡ ਦਾ ਕੰਮ ਚੱਲਦਾ ਇਸ ਕਰਕੇ। ਤੇ ਹੁਣ ਇਹ ਤਿੰਨ ਕਿਲੋਮੀਟਰ ਦੇਖਣ ਨੂੰ ਤਾਂ ਚੜ੍ਹਾਈ ਲੱਗਦੀ ਆ, ਬਾਕੀ ਦੇਖਦੇ ਆ। ਤੇ ਇੱਧਰ ਮਾਰੋ ਝਾਤੀ ਉੱਤੇ, ਦੇਖੋ ਤਾਂ ਕੇਲਾ ਹੀ ਕੇਲਾ ਬੀਜਿਆ ਕਿ ਨਹੀਂ ਫੇ Arunachal Pradesh ਦੇ ਵਿੱਚ ਵੀ। ਤੇ ਇੱਧਰ ਦੋਨੀ ਪੋਲੋ ਦੇ ਝੂਲਦੇ ਨਿਸ਼ਾਨ। ਚੱਲ ਤੂਫਾਨ ਸਿਆ, ਜ਼ੋਰ ਮਾਰਨਾ ਪੈਣਾ ਹੱਲੇ। ਕਾਇਮ ਆ ਉਹ ਤਾਂ ਕਾਇਮ ਆ, ਰੁੜਕੀ ਵਾਲੀ ਦੀ ਐਨਰਜੀ ਆ ਡਾਊਨ ਆ। ਇੱਧਰ ਖਾਣ ਪੀਣ ਦਾ ਸਿਸਟਮ ਨਹੀਂ ਲੋਡ ਆਉਣ ਡਿਆ, ਚੌਲਾਂ ਨੇ ਤੇ ਮੈਦੇ ਨੇ ਮੱਤ ਮਾਰੀ ਪਈ ਆ। ਈਗਾ ਈਗੋ ਵਿਲੇਜ ਤੋਂ ਜਦੋਂ ਆਪਾਂ ਪਿੱਛੇ ਜਿਹੜਾ ਛੱਡ ਕੇ ਆਏ ਆ, ਉੱਥੋਂ ਇੱਕ ਆਹ ਰੋਡ ਆ ਜਿਹੜਾ ਕਹਿੰਦੇ ਸੀਗੇ ਇਹ ਰੋਡ ਬਲੌਕ ਹੋ ਗਿਆ ਆ। ਜੇ ਲੈਂਡ ਸਲਾਈਡਿੰਗ ਕੀ ਵਜ੍ਹਾ ਸੇ ਬਲੌਕ? ਲੈਂਡ ਸਲਾਈਡਿੰਗ ਦੀ ਵਜ੍ਹਾ ਨਾਲ। ਤੇ ਹੁਣ ਅਸੀਂ ਨਹੀਂ ਇੱਕ ਇੱਧਰ ਰੋਡ ਕੱਢਿਆ ਆ ਵਾਲਾ, ਇਸ ਰੋਡ ਤੇ ਹੁਣ ਔਖੇ ਸੌਖੇ ਘੋੜਾ ਭਜਾਵਾਂਗੇ। ਬਸ ਹੋ ਗਈ ਯਾਰ ਅੱਜ। ਇੱਕ ਆਪਾਂ ਜਿਹੜਾ ਈਕੋ ਵਿਲੇਜ ਪਿੱਛੇ ਛੱਡ ਆਏ ਆ, ਖਾਣ ਪੀਣ ਦਾ ਝਾਮ ਤਾਮ ਚਾਮ ਉੱਥੇ ਹੀ ਸੀਗਾ। ਹੁਣ ਕਹਿੰਦੇ ਇੱਥੋਂ ਪਤਾ ਲੱਗਾ, ਕਹਿੰਦੇ ਵੀ ਪੰਜ ਸੱਤ ਕਿਲੋਮੀਟਰ ਨਹੀਂ ਕੁਛ ਵੀ ਮਿਲਣਾ ਹੈਗਾ। ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ, ਹਾਰ ਕੇ ਆ ਪਾਵਰ ਜੀ ਤੇ ਆ ਕੇਕ ਖਾ ਲਿਆ ਤੇ ਪਾਵਰ ਪੀਨੇ ਆ ਹੁਣ। ਅੱਜ ਇਹਨਾਂ ਚੀਜ਼ਾਂ ਨੇ ਬੰਨੇ ਲੱਗਾਂਗੇ। ਮੈਂ ਕਿਹਾ ਪਾਵਰ ਪੂਵਰ ਸਭ ਕੁਝ ਮਿਕਸ ਕਰ ਲੈਂਦੇ ਆ, ਵੀ ਇੱਕ ਪੀ ਲੈਂਦੇ ਆ। ਹੁਣ ਮਰਨਾ ਥੋੜੋ ਆ ਭੁੱਖਿਆਂ ਨੇ ਰੁੜਕੀ ਵਾਲਿਆ। ਭੁੱਖ ਨਾਲ ਮਰ ਗਿਆ ਤਾਂ ਬਦਨਾਮੀ ਬਹੁਤ ਹੋਣੀ ਆ। ਰੁੜਕੀ ਵਾਲਾ ਕਹਿਣਾ ਭੁੱਖ ਨਾਲ ਮਰ ਗਿਆ ਓਏ। ਆਹ ਵਾਲਾ ਰੋਡ ਆ ਜੀ, ਆਹ ਦੇ ਲੈਂਡ ਸਲਾਈਡਿੰਗ ਹੋਣ ਦੇ ਕਾਰਨ ਸਾਰਾ ਟੁੱਟਾ ਆ। ਤੇ ਇਹਦੇ ਨਾਲ ਦੀ ਆ ਜਿਹੜਾ ਕੱਢਿਆ ਫੇਰ ਪਿੰਡ ਦੇ ਵੱਲ ਦੀ ਘੁਮਾ ਕੇ, ਤੇ ਮੁੜ ਕੇ ਆਪਾਂ ਹੁਣ ਇਸੇ ਰੋਡ ਤੇ ਆ ਚੜੇ ਆ। ਐਨਰਜੀ ਅੱਜ ਆ ਠੰਡੇ ਠੰਡਿਆਂ ਜਿਹਿਆਂ ਨੇ ਡਾਊਨਲੋਡ ਕਰਕੇ ਚੱਲ ਹੋਣਾ ਆ। ਮੂਹਰੇ ਦੇਖਦੇ ਕਿੱਥੇ ਕੇ ਜਾ ਕੇ ਖਾਣ ਪੀਣ ਦਾ ਆਉਂਦਾ। ਬਲੈਰੂ ਬਲੈਰੂ ਕਹਿਤਾ, ਬਲੂਰ ਵਾਲਾ ਸ਼ੈਤਾਨ ਆ ਹਲਾ। ਖਾ ਖਾਣੇ ਰੱਜ ਰੁੱਜ ਲਿਆ ਆ। ਆਪਣੇ ਨੂੰ ਅੱਗੇ ਸੀਗਾ, ਮੂਹਰੇ ਸੀਗਾ। ਕਹਿੰਦਾ ਨਹੀਂ ਨਹੀਂ ਰੁਕਣਾ ਨਹੀਂ, ਕਹਿੰਦਾ ਕਹਿੰਦਾ ਮੂਹਰੇ ਬੰਦ ਹੋ ਜਾਣਾ ਆ। ਕੁਛ ਨਹੀਂ ਬੰਦ ਬੁੰਦ ਹੋਣਾ, ਰੋਡ ਨਹੀਂ ਸਾਈਡ ਦੀ ਕੱਢਿਆ ਯਾਰ। ਅਜੇ ਫੁੱਦੂ ਖਿੱਚ ਗਿਆ ਮੇਰਾ ਤੂੰ ਬਲੂਰ ਵਾਲਿਆ। ਲਓ ਜੀ, ਆਹ ਦਿਸਿਆ ਇੱਕ ਗਣੇਸ਼ ਮੰਦਿਰ ਹੋਟਲ, ਕਿਉਂਕਿ ਇੱਧਰ ਮੰਦਿਰ ਵੀ ਆ, ਉਹਦੇ ਨਾਂ ਤੇ ਹੀ ਆ। ਤੇ ਰੋਟੀ ਨਹੀਂ ਕਹਿੰਦੇ ਮਿਲਣੀ, ਪੂੜੀ ਮਿਲਣੀ ਆ। ਬਣਾਇਆ ਉੱਤੇ ਸਾਰਾ ਕੁਝ ਹੀ ਇਹਨਾਂ ਨੇ, ਰੋਟੀ ਪਰਾਂਠਾ ਸਭ ਕੁਛ। ਪੂੜੀ ਮਿਲੇਗਾ ਨਾ, ਰੋਟੀ ਨਹੀਂ ਮਿਲੇਗਾ। पराठा मिलेगा आलू वाला?
आपको साफ भी दे दे।
पूड़ी आपने नहीं खाना? चल बना दे यार, पूड़ी बना दे भाई, पूड़ी बना दे। तेल ना छोड़ता हो ज्यादा, पूड़ी पूड़ी ज्यादा तेल मत छोड़ता हो। हाँ सही बनाना भाई। लो नेटवर्क ਬਾਰੇ ਵੀ ਤੁਹਾਨੂੰ ਇੱਧਰ ਦੱਸ ਦਿੰਦੇ ਹਾਂ, ਆਪਣੇ ਫੋਨਾਂ ਦਾ ਹੈ ਨਹੀਂ भाई। यहाँ नेटवर्क कौन सी कंपनी का आता है?
B S N L B S N L.
B S N L आता है ना?
एयरटेल भी आता है।
एयरटेल तो नहीं आ रहा, खत्म है। जियो भी खत्म है।
जियो भी नहीं है।
ਹਾਂ, ਇਹ ਸਾਈਡ ਤੇ ਯਾਨੀ ਕਿ ਆਪਣੇ ਆ ਕੈਮਰਾ ਚਲਾਉਣ ਦਾ ਮਤਲਬ ਆ ਵੀ ਬੀ ਐਸ ਐਨ ਐਲ ਦਾ ਨੈਟਵਰਕ ਮਿਲਦਾ ਆ ਤੇ ਆਪਣੇ ਫੋਨ ਬੰਦੇ ਹੀ ਆ। ਆਪਾਂ ਰੋਟੀ ਖਾਣ ਰੁਕੇ ਸੀਗੇ ਇੱਥੇ, ਰੋਟੀ ਕਾਹਦੀ, ਪੂੜੀਆਂ ਖਾਣ। ਤੇ ਮੈਂ ਕਿਹਾ ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ। ਵੈਸੇ ਤਾਂ ਪਤਾ ਹੀ ਹੋਣਾ ਜਿਹੜੇ ਸਫ਼ਰ ਕਰਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਆ ਬਈ ਆਪਣੇ, ਕਿਉਂਕਿ ਅੱਜ ਆਪਾਂ Arunachal Pradesh ਦੇ ਬਾਰਡਰ ਤੇ, ਅਸਾਮ ਤੇ Arunachal Pradesh ਦੇ ਬਾਰਡਰ ਤੇ ਪਹੁੰਚਣ ਦਾ ਟਾਰਗੇਟ ਆ। ਬਾਕੀ ਦੇਖਦੇ ਆ, ਤੇ ਹੋ ਸਕਦਾ ਹੈ ਅੱਜ ਦੀ Arunachal Pradesh ਦੇ ਸਫ਼ਰ ਦੀ ਆਪਣੀ ਆਖਰੀ ਵੀਡੀਓ ਹੋਵੇ। ਤੇ ਤੁਹਾਨੂੰ ਦੱਸ ਦਿੰਨੇ ਆ ਜੀ, ਆਪਣੇ ਜਿਹੜੇ ਇੱਧਰ ਦੋਨੀ ਪੋਲੋ ਆ, ਯਾਨੀ ਕਿ ਜਿਹੜੇ ਆਦਿਵਾਸੀ ਲੋਕ ਆ, ਉਹਨਾਂ ਦਾ ਜਿਹੜਾ ਗੁਰੂ ਆ, ਜਿਹਨੂੰ ਭਗਵਾਨ ਮੰਨਦੇ ਆ, ਉਹ ਆ ਜੀ ਆਪਣੇ ਤਲਬ ਰੂਬੋ। ਤਲਬ ਰੂਬੋ ਆ ਨਾਮ ਉਹਨਾਂ ਦਾ। ਇੱਧਰ ਆਪਾਂ ਜਿਹੜਾ ਸਫ਼ਰ ਕਰਦੇ ਆ, ਆਪਾਂ ਕੱਲ ਦੀ ਵੀਡੀਓ ਵੀ ਦੱਸਿਆ ਸੀ, ਇੱਧਰ ਜਿਹੜੇ ਆ ਆਪਣੇ ਗਾਲੋ ਆ, ਗਾਲੋ ਜਿੱਦਾਂ ਆਪਣੇ ਨਿਸ਼ੀ ਨਿਸ਼ੀ ਹੋ ਜਾਂਦੇ ਆ ਆਪਣੇ, ਤਾਗੀਨ, ਇੱਦਾਂ ਅਲੱਗ ਅਲੱਗ ਯਾਨੀ ਕਿ ਇਹ ਕਬੀਲੇ ਸਮਝ ਲਓ ਇਹਨਾਂ ਦੇ ਆ। ਜਿੱਦਾਂ ਕਬੀਲਾ ਉੱਦਾਂ ਹੀ ਭਾਸ਼ਾ ਬਦਲਦੀ ਜਾਂਦੀ ਆ। ਤੇ ਜਿਹੜੇ ਇੱਧਰ ਪਿੰਡਾਂ ਦੇ ਨਾਂ ਵੀ ਆ, ਉਹ ਇਹਨਾਂ ਦੇ ਬਜ਼ੁਰਗਾਂ ਦੇ ਨਾਂ ਤੇ ਆ, ਕੁਛ ਬੀਬੀਆਂ ਦੇ ਤੇ ਕੁਛ ਬੰਦਿਆਂ ਦੇ, ਜਿੰਨੇ ਵੀ ਪਿੰਡ ਆ ਇੱਧਰ। ਤੇ ਇਹ ਜਿਹੜੇ ਆਪਣੇ ਗਾਲੋ ਆ, ਇਹਨਾਂ ਵਿੱਚ ਇੱਕ ਖਾਸੀਅਤ ਆ, ਇਹ ਆਪਣੇ ਯਾਨੀ ਕਿ ਜਿਹੜੇ ਇਹਨਾਂ ਦੇ ਨਾਂ ਦੇ, ਇਹਨਾਂ ਦੇ ਕਿ ਬਜ਼ੁਰਗ ਦੇ ਭਰਾ ਦੇ ਨਾਂ ਤੇ ਵੀ ਪਿੰਡ ਆ, ਉਸ ਪਿੰਡਾਂ ਦੇ ਵਿੱਚ ਵੀ ਇਹ ਵਿਆਹ ਸ਼ਾਦੀ ਨਹੀਂ ਕਰਦੇ ਹੈਗੇ। ਤੇ ਕਈ ਬੀਬੀਆਂ ਦੇ ਨਾਮਾਂ ਦੇ ਪਿੰਡ ਆ, ਜੋ ਇਹਨਾਂ ਦੇ ਬਜ਼ੁਰਗਾਂ ਦੀ ਕਿਤੇ ਰਿਸ਼ਤੇਦਾਰੀ ਚੋਂ, ਭੈਣ ਭਰਾਵਾਂ ਚੋਂ ਆਉਂਦੀ ਆ, ਉਸ ਪਿੰਡ ਵਿੱਚ ਵੀ ਨਹੀਂ ਵਿਆਹ ਸ਼ਾਦੀ ਕਰਦੇ ਹੈਗੇ ਇਹ। ਲਓ ਜੀ, ਆ ਜਾਓ ਹੁਣ ਪੂੜੀ ਨਾ ਘੋਲੀਏ। ਘੋਲਣੇ ਵਾਲਾ ਹੀ ਕੰਮ ਹੈ ਇੱਧਰ ਯਾਰ, ਨਹੀਂ ਲੰਘਦੀਆਂ ਯਾਰ, ਕੀ ਕਰੀਏ। ਆ ਛੱਡ ਹੀ ਦੇਣਾ ਹੁਣ, ਇੰਨਾ ਔਖਾ ਯਾਰ। ਲਓ ਜੀ, ਤੁਰੇ ਆ ਉੱਥੋਂ ਪੂੜੀਆਂ ਜਿਹੀਆਂ ਖਾ ਕੇ। ਜਿੱਦਾਂ ਜਿੱਦਾਂ ਅਸਾਮ ਦੇ, ਅਰੁਣਾਚਲ ਦੇ ਅਸਾਮ ਦੇ ਬਾਰਡਰ ਆ, ਜਿਹੜਾ ਡਿਬਰੂਗੜ੍ਹ ਵਾਲੀ ਸਾਈਡ ਪੈਂਦਾ ਆ, ਉਸ ਸਾਈਡ ਨੂੰ ਵੱਧ ਰਹੇ ਆ ਤੇ ਗਰਮੀ ਵੀ ਵੱਧ ਰਹੀ ਆ। ਇਹ ਨਹੀਂ ਪਤਾ ਹੁਣ ਚੜ੍ਹਾਈ ਪੈ ਰਹੀ ਆ ਸਾਰੀ ਤਾਂ ਕਰਕੇ ਜਾਂ, ਹਾਏ ਰੁਕ ਜਾ ਰੁੜਕੀ ਵਾਲਿਆ, ਇਹ ਨਹੀਂ ਪਤਾ ਚੜ੍ਹਾਈ ਪੈ ਰਹੀ ਆ ਜਾਂ ਉਦਾਂ ਐਨਰਜੀ ਖਤਮ ਹੋਈ ਹੋ ਤਾਂ ਗਰਮੀ ਨਹੀਂ ਲੱਗ ਰਹੀ। ਗਰਮੀ ਵੱਧ ਰਹੀ ਆ ਵੈਸੇ, ਕਿਉਂਕਿ ਅਸਾਮ ਦੇ ਵਿੱਚ ਗਰਮੀ, ਅਰੁਣਾਚਲ ਠੰਡਾ ਆ। ਲਿਖਾ ਵਾਲੀ ਕੁਛ ਇਦਾਂ ਦਾ ਜਿਹੜਾ ਬਾਰਡਰ ਏਰੀਆ ਆਉਣਾ ਆਪਾਂ ਨੂੰ ਅਰੁਣਾਚਲ ਤੇ ਅਸਾਮ ਦਾ। ਐਂਟਰ ਆਪਾਂ ਹੋਏ ਸੀਗੇ ਨਾਰਥ ਲਖੀਮਪੁਰ ਤੋਂ, ਜਿਹੜਾ ਕੀਮਨ ਵਾਲਾ ਬਾਰਡਰ ਆ ਅਸਾਮ ਤੇ ਅਰੁਣਾਚਲ ਦਾ। ਹਾਂਜੀ, ਇਸ ਟਾਈਮ ਆਪਾਂ ਖੜੇ ਆ ਜੀ, ਇਹ ਇੱਕ ਪਿੰਡ Arunachal Pradesh ਦਾ ਗਾਰੋ, ਗਾਰੋ, ਤੇ ਇਹਦਾ ਡਿਸਟ੍ਰਿਕਟ ਹੈ ਆਪਣੇ ਲੋਅਰ ਸਿਆਂਗ। ਇਹ ਸਕੂਲ ਆ ਪ੍ਰਾਇਮਰੀ। ਤੇ ਇਹਦੀ ਖਾਸੀਅਤ ਪਿੰਡ ਦੀ ਇਹ ਆ, ਇੱਥੇ ਲਿਖਿਆ ਆਪਾਂ ਦੇਖਿਆ ਸੀਗਾ ਤੇ ਮੈਂ ਕਿਹਾ ਯਾਰ ਪੁੱਛੀਏ ਵੀ ਹੈ ਨਾ ਵੀ ਕਿਤੇ ਉੱਦਾਂ ਹੀ ਤਾਂ ਨਹੀਂ ਲਿਖਿਆ। ਤੇ ਆਪਾਂ ਤੇ ਝੰਡੇ ਦੋਨੀ ਪੋਲੋ ਦੇ ਆ ਇੱਥੇ ਵੀ ਘਰਾਂ ਦੇ ਵਿੱਚ। ਇਸ ਰੋਡ ਤੇ ਬੱਸਾਂ ਮਿਲਦੀਆਂ ਆ। दीदी, अगर इधर कैमरा कर लूं कोई एतराज तो नहीं? ये तंबाकू के बारे में पूछना है पूछना है ये बात बिल्कुल सही है, ये तंबाकू फ्री जोन है?
हाँ जी।
ये जो लिखा है तंबाकू फ्री जोन, तंबाकू।
नो, आई मैं मालूम नहीं, ये जगह का नाम गारू है।
नहीं नहीं, जगह का नाम तो गारो है, ये जो बोर्ड नहीं लगा, ये सच में फ्री जोन है तंबाकू?
हाँ। मालूम नहीं, ऐसा नहीं है, ये बहुत एडिक्टेड जगह है।
सही।
ऐसे मोस्टली पीपल यूजिंग Tobacco here.
तंबाकू खाते हैं जहाँ?
खाते हैं जहाँ में मैक्सिमम maximum people use tobacco.
सही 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 सही,
That a liar.
सभी खाते हैं, बोर्ड वैसे ही लगा हुआ है।
आप कहाँ से हो?
पंजाब।
ओके, ये साइकिल से ही रनिंग करते हो?
हाँ, साइकिल साइकिल से साइकल से।
वाओ,
हाँ
आपके दोस्त भी है?
हाँ, वो मेरा फ्रेंड है।
आप चित्रा खाओगे?
हाँ दे दो, कोई एतराज नहीं। लो संतरा खाने हैं। Thank you इसके लिए।
Okay, welcome. आप हम लोग Arunachal में घूम रहे हैं ना?
Thank you thank.
अरे आपका हाथ भी ऐसा है।
नहीं नहीं, ऐसे पकड़ाना, मेरे हाथ में थोड़ी दिक्कत है ना।
अरे अरे आप क्यों इतना ऐसा, आप प्रॉब्लम होके क्यों ऐसे जा रहे हो?
thank you, मज़ा आ रहा है मुझे, enjoy कर रहा हूँ।
ओह my God, ओके। कितने कहाँ जा रहे गए थे?
All India.
Oh wow, okay.
Okay thank you जी।
अभी अभी कहाँ जा रहे थे? वाह, से आ रहे नहीं, कहाँ से आया?
अभी जा रहे हैं इधर, आज बासर से चले थे, आज बासार से चले थे।
हाँ, हाँ सर, हेलो नहीं गया।
हाँ, आलो से पहले कट गए थे, वो साइकिल में प्रॉब्लम है मेरे जो फ्रेंड है उसके, तो वो अभी डिब्रूगढ़ में ठीक होगा, इसलिए रूट ये ले लिया, नहीं तो आलू तो सारा रह गया था वहाँ से ट्वेंटी फोर।
ओके ओके। आप लोग कितने कितने महीने हो गए अपने गांव से वहाँ से आए आए?
मुझे आज पंजाब से चले हुए अपने, आज कितनी तारीख है, कितनी डेट है आज?
आज twenty four.
Twenty four ना, ट्वेंटी एट को मुझे एक मंथ हो जाएगा पंजाब से चले को।
ओके, वाओ, पंजाब से यहीं से आए?
हाँ हाँ जी साइकिल, हाँ हाँ पंजाब से साइकिल पे।
पंजाब से यहीं से आए। Oh my God, so sweet, बहुत अच्छा बात।
हाँ ओके जी, thank you, संतरों के लिए thank you.
ओके भैया, Okay, welcome.
ਇਸ ਟਾਈਮ ਆਪਾਂ ਗਾਰੋ ਦੇ ਕਸਬੇ 'ਚ ਹੀ ਖੜੇ ਆ, ਸਾਹ ਲੈਣ ਨੂੰ ਰੁਕ ਗਏ ਸੀਗੇ, ਚੜ੍ਹਾਈ ਬਹੁਤ ਹੈ ਯਾਰ। ਤੇ ਇੱਥੋਂ ਪਤਾ ਕੀਤਾ ਲੋਕਲ ਬੰਦਿਆਂ ਦਾ, ਪੁੱਛਦਾ ਆਪਾਂ ਪੁੱਛਦੇ ਰਹੀਦਾ, ਸਿਰ ਸੁਰ ਖਾਂਦੇ ਰਹੀਦਾ, ਜਿਹੜਾ ਵੀ ਟੱਕਰ ਜਾਵੇ ਜਾਂ ਜਿਹੜਾ ਕੋਲ ਆਏ ਕੱਢ ਜਾਵੇ। ਆਪਾਂ ਕਹਾਂਗੇ ਚੜ੍ਹਾਈ ਕਿੰਨੀ ਕੁ ਹੈ ਇੱਥੋਂ ਹੁਣ ਬਈ ਲਿਖਾਵਾਲੀ ਤੱਕ? ਕਹਿੰਦੇ ਵੀ ਹਾਲੇ ਸੱਤ ਕਿਲੋਮੀਟਰ ਦੀ ਚੜ੍ਹਾਈ ਹੈਗੀ ਆ, ਪੂਰੀ ਤਿੱਖੀ। ਕਹਿੰਦੇ ਜਿਹੜੀ ਹੋਣਿਆ ਹੋਣੇ ਤਿੱਖੀ ਵਾਲੀ ਜਿਹੜੀ ਚੜ੍ਹਦੇ ਆਉਂਦੇ ਆ ਘੱਟ ਸੀਗੀ। ਮੈਂ ਕਿਹਾ ਘੱਟ ਸੀਗੀ, ਫੇਰ ਹੱਸ ਪੈਂਦੇ ਆ। ਸਾਡਾ ਜਲੂਸ ਕੱਢਿਆ ਪਿਆ ਚੜ੍ਹਾਈ ਨੇ। ਤੇ ਬਸ ਸੱਤ ਕਿਲੋਮੀਟਰ ਚੜ੍ਹਾਈ ਆ, ਇਹਨੂੰ ਕਿਸ ਤਰ੍ਹਾਂ ਕਵਰ ਕਰੀਏ ਤੇ ਬਾਕੀ ਦਾ ਫੇਰ ਘੱਟੋ ਘੱਟ ਤੀਹ ਕੁ ਕਿਲੋਮੀਟਰ ਆਪਾਂ ਡਾਊਨ ਹੀ ਜਾਣਾ ਆ, ਤੀਹ ਦੇ ਲਗਭਗ ਹੋਣਾ ਆ ਡਾਊਨ। ਬਾਕੀ ਮੈਪ ਤਾਂ ਚੱਲਦੇ ਨਹੀਂ ਹੈਗੇ ਕਰਕੇ ਨੈਟਵਰਕ ਹੈ ਨਹੀਂਗਾ, ਦੇਖ ਵੀ ਨਹੀਂ ਹੋਣਾ। ਲਓ ਜੀ, ਆਹ ਬੋਰਡ ਆ ਗਿਆ ਆਪਾਂ ਨੂੰ ਸਾਹਮਣੇ, ਜੋਨਾਈ ਇੱਕ ਸੌ ਤਿੰਨ ਕਿਲੋਮੀਟਰ, ਲਿਕਾ ਵਾਲੀ ਛੱਤੀ ਕਿਲੋਮੀਟਰ, ਆਕਾਜਾਨ ਅੜਤਾਲੀ ਕਿਲੋਮੀਟਰ, ਦੇਮਾਜੀ ਪੈਂਹਠ ਕਿਲੋਮੀਟਰ।
ਲਿਕਾਵਾਲੀ ਤੇ ਆਖਾ ਜਾਨ ਸਿੱਧੇ ਆ, ਚਿਨਈ ਆਪਣੇ ਲੈਫਟ ਹੱਥ ਤੇ ਦੀਮਾ ਜੀ ਆਪਣੇ ਰਾਈਟ ਹੱਥ। ਯਾਨੀ ਕਿ ਆਪਣੇ ਦੱਸਣ ਮਤਲਬ ਇਹ ਆ ਬਈ ਲਿਕਾਵਾਲੀ ਰੁੜਕੀ ਵਾਲਿਆ ਰਹਿ ਗਿਆ ਤਿੰਨ ਤੇ ਛੇ ਛੱਤੀ, ਛੱਤੀ ਛੱਤੀ ਰਹਿ ਗਿਆ ਆ। ਤੇ ਯਾਨੀ ਕਿ ਦੱਸਣ ਵਾਲਿਆਂ ਦੇ ਮੁਤਾਬਕ ਇਹ ਆ ਇੱਥੇ ਲੋਕਲ ਬੰਦਿਆਂ ਦੇ ਬਈ ਛੇ ਕਿਲੋਮੀਟਰ ਪੂਰੀ ਤਿੱਖੀ ਚੜ੍ਹਾਈ ਆ ਰੁੜਕੀ ਵਾਲਿਆ ਚੜ੍ਹਨੀ ਪੈਣੀ। ਬਾਕੀ ਅੱਜ ਕਾਫੀ ਹਨੇਰਾ ਹੀ ਹੋਊਗਾ, ਕਿਉਂਕਿ ਸਾਢੇ ਕੁ ਚਾਰ ਵਜੇ ਤਾਂ ਇੱਥੇ ਹਨੇਰਾ ਹੋ ਹੀ ਜਾਂਦਾ ਆ, ਸਾਢੇ ਚਾਰ ਜਾਂ ਚਾਰ ਪੰਜਾਹ ਤੇ। ਸਾਢੇ ਚਾਰ ਯਾਨੀ ਦੇਰ ਹੁੰਦਾ ਦਸ ਪੰਦਰਾਂ ਮਿੰਟਾਂ 'ਚ ਇੱਦਾਂ ਹੋ ਜਾਂਦਾ ਜਿੱਦਾਂ ਅੱਠ ਨੌ ਵਜੇ ਹੁੰਦੇ ਆ ਪੰਜਾਬ ਦੇ ਵਿੱਚ। ਬਾਕੀ ਮੌਸਮ ਥੋੜ੍ਹਾ ਜਿਹਾ ਵਧੀਆ ਜਿਹਾ ਹੋ ਜਾਣਾ ਆ, ਸ਼ਾਮ ਨੂੰ ਸੋਹਣੇ ਲੱਗਦੇ ਹੁੰਦੇ ਆ ਹਰੇ ਆ ਭਰੇ ਪਹਾੜ ਦਰਖਤ, ਤੇ ਉਹਦਾ ਆਨੰਦ ਮਾਣਦੇ ਨੇ। ਆਪਾਂ ਕੱਢ ਲੈਣਾ ਆ ਸਫ਼ਰ। ਬਾਕੀ ਦੇਖਦੇ ਨਾ ਨਿਕਲਿਆ ਤਾਂ ਟੈਂਟ ਲਾ ਲਿਆਂਗੇ ਕਿਤੇ, ਗੱਡ ਦਿਆਂਗੇ। ਲਓ ਜੀ, ਸੂਰਜ ਵੀ ਐਨ ਮੱਥੇ ਤੇ ਆ ਟਿਕਿਆ ਤੇ ਇੱਧਰ ਬੋੜੀਆ ਵੀ ਦਿਖ ਪਿਆ ਬਈ, ਤੀਰ ਜਿਹਾ ਮੋੜਿਆ ਪਹਾੜ ਜਿਹਾ ਵੀ ਹੁਣ ਥੋੜੇ ਜਿਹਾ ਨੀਵੇਂ ਹੋ ਗਏ। ਲੱਗਦਾ ਹੁਣ ਡਾਊਨ ਜਾਵਾਂਗੇ ਥੱਲੇ ਨੂੰ ਰੁੜਕੀ ਵਾਲਿਆ। ਹਾਏ ਓਏ, ਬੜਾ ਲਹੂ ਪੀਤਾ ਬਈ ਅੱਜ ਦੇ ਦਿਨ ਤਾਂ Arunachal Pradesh ਦੇ ਪਹਾੜਾਂ ਨੇ। ਹੈਂ ਮੂਹਰੇ ਪੇਦੀ ਤੇ ਆ, ਦੇਖਦੇ ਆ ਕੀ ਬਣਦਾ, ਪਰ ਡਾਊਨ ਹੀ ਹੋਣਾ ਹੁਣ ਉਦਾਂ। ਜਾਂਦਾ ਜਾਮਾ। ਹੈਲੋ, ਦੋ ਕਿਲੋਮੀਟਰ ਡਾਊਨ ਉਤਰੇ ਆ, ਫੇਰ ਮੁੜ ਕੇ ਆ ਕੇ ਆਲੇ ਦੁਆਲੇ ਪਹਾੜਾਂ ਨੇ ਘੇਰ ਲਿਆ, ਚਾਰੀ ਪਾਸੇ ਫੇਰ ਪਹਾੜ। ਅੱਜ ਤੱਕ ਕਲੋਲਾਂ ਹੀ ਹੋਣ ਡਈਆਂ ਆ। ਲਓ ਜੀ, ਰੋਡ ਬਣ ਰਿਹਾ ਆ ਲਿਕਾ ਵਾਲੀ ਵਾਲਾ, ਗੱਡੀਆਂ ਲੰਘ ਲੈਣ ਤੇ ਆਪਾਂ ਬਾਅਦ ਚੋਂ ਲੰਘਦੇ ਆ। ਲਓ ਜੀ, ਆਪਾਂ ਪਹੁੰਚ ਗਏ ਆ ਮੀਤਾ ਰਿਸੋਰਟ, ਲਿਕਾਵਲੀ ਦੇ ਵਿੱਚੇ ਪੈਂਦਾ ਇਹ, ਨੀਅਰ ਪੁਲਿਸ ਚੈੱਕ ਪੋਸਟ ਦੇ ਲਾਗੇ, ਸੂਬਾ Arunachal Pradesh, ਯਾਨੀ ਕਿ ਬਾਰਡਰ ਵਾਲਾ ਏਰੀਆ ਆ ਇਹ ਅਸਾਮ ਤੇ ਅਰੁਣਾਚਲ ਦਾ। ਤੇ ਇੱਧਰ ਆਪਾਂ ਨੂੰ ਪੁੱਛਿਆ ਤੇ ਟੈਂਟ ਲਾਉਣ ਦਾ ਹਿਸਾਬ ਕਿਤਾਬ ਬਣ ਗਿਆ, ਤੇ ਉਹ ਕਹਿੰਦੇ ਇੱਧਰ ਪੱਕੇ ਥਾਂ ਤੇ ਲਾ ਲਿਓ ਤੇ ਥੋੜ੍ਹਾ ਜਿਹਾ ਟਾਈਮ ਰੁਕ ਕੇ, ਕਿਉਂਕਿ ਅਗਲਿਆਂ ਦੇ ਕਸਟਮਰ ਵਗੈਰਾ ਵੀ ਆਉਣਾ ਆਉਂਦੇ ਆ ਜੇ, ਜਿੱਦਾਂ ਗੱਡੀਆਂ ਖੜੀਆਂ ਆ। ਤੇ ਅੱਜ ਦਾ ਆਇਆ ਤਾਮ ਝਾਮ ਵਧੀਆ, ਖਾਣ ਪੀਣ ਦਾ ਵੀ ਸੋਹਣਾ ਹੋ ਜਾਣਾ। ਤੇ ਪਹਿਲਾਂ ਚਾਹ ਪਾਣੀ ਪੀਂਦੇ ਆ ਤੇ ਬਾਅਦ ਵਿੱਚੋਂ ਬਾਕੀ ਗੱਲਬਾਤ ਕਰਦੇ ਆ। ਮੂੰਹ ਹੱਥ ਧੋ ਲਈਏ ਪਹਿਲਾਂ ਰੁੜਕੀ ਵਾਲਿਆ, ਮਿੱਟ ਬਹੁਤ ਪਿਆ ਆ ਅੱਜ। ਅੱਜ ਜ਼ੋਰ ਵੀ ਬਹੁਤ ਲੱਗਾ। ਅੱਜ Arunachal Pradesh ਦੇ ਪਹਾੜਾਂ ਦਾ ਆਖਰੀ ਦਿਨ ਦਾ ਸਫ਼ਰ ਸੀਗਾ ਇਹ। ਹੁਣ ਬਣੂ ਗੱਲ ਸਾਲੀ। ਮੈਂ ਕਿਹਾ ਦੋ ਕੱਪ ਸੱਟਦੇ ਆ ਬੈਕੜਾਂ ਦੇ ਨਾਲ ਅੱਜ ਯਾਰ, ਢਿੱਡ ਬਾਹਲਾ ਹੀ ਖਾਲੀ ਆ, ਖਾਣ ਨੂੰ ਨਹੀਂ ਮਿਲਿਆ ਕੁਛ ਵੀ। ਲਓ ਜੀ, ਸਮਾਂ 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 ਸਵਾ ਪੰਜ ਦਾ ਹੋ ਗਿਆ, ਸਵਾ ਪੰਜ। ਹਾਂ, ਲਾਈਟਾਂ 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 ਲਾਈਟਾਂ। ਹਾਂਜੀ, ਇੱਧਰ ਨੂੰ ਸਾਫ਼ ਜਿਹਾ ਆਉਂਦਾ ਥੋੜ੍ਹਾ ਜਿਹਾ ਨਾ। ਹਾਂਜੀ, ਅੱਜ ਦੇ ਸਫ਼ਰ ਦਾ ਮਜ਼ਾ ਕਿੱਦਾਂ ਆਇਆ ਕਿ ਨਹੀਂ ਆਇਆ ਜੀ? ਆਨੰਦ ਵੱਜਾ ਜਾਂ ਨਹੀਂ ਵੱਜਾ, ਇਹ ਜ਼ਰੂਰ ਦੱਸਿਓ ਕਮੈਂਟਾਂ 'ਚ। ਪਰ ਅੱਜ ਆਪਣਾ ਬੜਾ ਜਲੂਸ ਨਿਕਲਿਆ, ਇੰਨਾ ਦੱਸ ਦਿੰਦਾ। Arunachal Pradesh ਦੇ ਵਿੱਚ ਜਿੱਦਾਂ ਦਾ ਆਪਾਂ ਸਫ਼ਰ ਕਰਦੇ ਹਾਂ, ਇੱਕ ਆਪਣੇ ਕੱਲ੍ਹ ਦਾ ਦਿਨ ਅਤੇ ਇੱਕ ਅੱਜ ਦਾ, ਪੂਰਾ ਜਲੂਸ ਨਿਕਲਿਆ ਸਰੀਰ ਦਾ। ਅਤੇ ਹੁਣ ਆਪਾਂ ਇਸ ਟਾਈਮ ਬਾਰਡਰ 'ਤੇ ਬੈਠੇ ਹਾਂ ਅਰੁਣਾਚਲ ਅਤੇ ਅਸਾਮ ਦੇ। ਆਪਣੇ ਕੱਲ੍ਹ ਨੂੰ ਆਪਾਂ ਆਉਣਾ ਸਫ਼ਰ ਡਿਬਰੂਗੜ੍ਹ ਵੱਲ ਨੂੰ ਆ, ਅਤੇ ਉੱਥੇ ਸਫ਼ਰ ਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਰੀ ਸਾਂਝੀ ਕਰੀ ਜਾਣੀ ਆ ਆਪਾਂ। ਬਾਕੀ ਹੁਣ ਇਜਾਜ਼ਤ ਦਿਓ ਜੀ, ਥਕਾਵਟ ਬਹੁਤ ਹੋਈ ਆ, ਹਾਲੇ ਟੈਂਟ ਲਾਉਣੇ ਆ। ਤੇ ਟੈਂਟ ਲਾ ਕੇ ਫਿਰ ਰੋਟੀ ਪਾਣੀ ਖਾ ਕੇ ਆਰਾਮ ਕਰੀਏ। ਅੱਜ ਆਪਾਂ ਵੀਡੀਓ ਵੀ ਕੋਈ ਐਡਿਟ ਨਹੀਂ ਕਰਨੀ ਹੈਗੀ, ਲੇਟਣ ਦੀ ਕਰਨੀ ਆ। ਕੱਲ੍ਹ ਨੂੰ ਸਫ਼ਰ ਆਪਣਾ ਥੋੜ੍ਹਾ ਹੀ ਆ, ਸੱਤਰ ਕੁ ਕਿਲੋਮੀਟਰ ਦਾ, ਪਲੇਨ ਰੋਡ ਦਾ ਆ, ਕੋਈ ਚੱਕਰ ਨਹੀਂ, ਸਾਰਾ ਤਿੰਨਾਂ ਘੰਟਿਆਂ 'ਚ ਨਿਬੇੜ ਦੇਣਾ ਆਪਾਂ। ਇਸ ਕਰਕੇ ਅੱਜ ਸੌਣਾ ਹੀ ਆ। ਠੀਕ ਹੈ ਜੀ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਅਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ।